ਕਹਿੰਦੇ ਨੇ ਕਿ ਆਪਣਿਆਂ ਨੂੰ ਆਪਣੇ ਨਾਲ ਰੱਖਣ ਲਈ ਕਈ ਵਾਰ ਆਪਣੇ ਹੱਕ ਦਾ ਤਿਆਗ ਕਰਨਾ ਪੈਂਦਾ ਹੈ, ਕਿਉਂਕਿ ਰਿਸ਼ਤਿਆਂ ਵਿੱਚ ਨਫਾ ਨੁਕਸਾਨ ਨਹੀਂ ਦੇਖਿਆ ਜਾਂਦਾ। ਇਹ ਕਹਾਣੀ ਵਿਨੋਦ ਜੀ ਦੀ ਹੈ। ਵਿਨੋਦ ਜੀ, ਉਹਨਾਂ ਦੀ ਪਤਨੀ ਅਤੇ ਉਹਨਾਂ ਦਾ 4 ਸਾਲ ਦਾ ਬੇਟਾ ਕਾਰ ਵਿੱਚ ਸਵਾਰ ਹੋ ਕੇ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ ਜਾ ਰਹੇ ਸੀ। ਉੱਥੇ ਉਹਨਾਂ ਦੇ ਕਿਸੇ ਰਿਸ਼ਤੇਦਾਰ ਦੀ ਧੀ ਦਾ ਜਨਮ ਦਿਨ ਸੀ, ਜਿਸ ਲਈ ਉਹਨਾਂ ਨੇ ਇੱਕ ਖਾਸ ਤੋਹਫ਼ਾ ਖਰੀਦਿਆ ਸੀ। ਹਾਈਵੇ 'ਤੇ ਉਹਨਾਂ ਦੀ ਗੱਡੀ ਤੇਜ਼ੀ ਨਾਲ ਚੱਲ ਰਹੀ ਸੀ। ਜਿਵੇਂ ਹੀ ਉਹਨਾਂ ਦੀ ਕਾਰ ਇੱਕ ਦਰਿਆ ਦੇ ਪੁਲ ਨੂੰ ਪਾਰ ਕਰ ਰਹੀ ਸੀ, ਉਹਨਾਂ ਦੇ ਬੱਚੇ ਨੇ ਬਾਹਰ ਵੱਲ ਇਸ਼ਾਰਾ ਕਰਦਿਆਂ ਕਿਹਾ, "ਪਾਪਾ, ਤਰਬੂਜ, ਤਰਬੂਜ।" ਸੜਕ ਦੇ ਕਿਨਾਰੇ ਇੱਕ ਕੁੜੀ ਤਰਬੂਜ ਵੇਚ ਰਹੀ ਸੀ। ਵਿਨੋਦ ਜੀ ਨੇ ਗੱਡੀ ਸਾਈਡ ਵਿੱਚ ਲਗਾ ਦਿੱਤੀ। ਉਹਨਾਂ ਦੀ ਪਤਨੀ ਨੇ ਕਾਰ ਦਾ ਸ਼ੀਸ਼ਾ ਖੋਲ੍ਹਿਆ ਅਤੇ ਉਸ ਕੁੜੀ ਨਾਲ ਭਾਅ ਤੈਅ ਕਰਨ ਲੱਗ ਪਏ। ਪਤਨੀ ਨੇ ਪੁੱਛਿਆ, "ਤਰਬੂਜ ਕਿੰਨੇ ਦਾ ਹੈ?" ਕੁੜੀ ਨੇ ਕਿਹਾ, 50 ਰੁਪਏ ਦਾ ਇੱਕ ਹੈ। ਪਤਨੀ ਬੋਲੀ, 30 ਰੁਪਏ ਦੇ ਵਿੱਚ ਦੇ ਦਿਓ। ਕੁੜੀ ਹੱਸ ਕੇ ਬੋਲੀ, "ਮੈਡਮ, ਮਜ਼ਾਕ ਕਰ ਰਹੇ ਹੋ, ਇੰਨਾ ਸਸਤਾ ਤਾਂ ਨਹੀਂ ਮਿਲੇਗਾ।" ਪਤਨੀ ਫਿਰ ਬੋਲੀ, 40 ਵਿੱਚ ਦੇ ਦਿਓ। ਕੁੜੀ ਨੇ ਕਿਹਾ, 45 ਤੋਂ ਘੱਟ ਵਿੱਚ ਨਹੀਂ ਦੇ ਸਕਦੀ। ਵਿਨੋਦ ਜੀ ਹੱਸਦੇ ਹੋਏ ਬੋਲੇ, 5 ਰੁਪਏ ਲਈ ਝਗੜਾ ਕਰ ਰਹੀ ਹੋ। ਇਸੇ ਦੌਰਾਨ ਉਹਨਾਂ ਦਾ 4 ਸਾਲ ਦਾ ਬੇਟਾ ਕਾਰ ਦੀ ਖਿੜਕੀ ਤੋਂ ਬਾਹਰ ਝਾਂਕਦਿਆਂ ਕਹਿਣ ਲੱਗਾ, "ਮੈਨੂੰ ਤਰਬੂਜ ਚਾਹੀਦਾ ਹੈ।" ਕੁੜੀ ਨੇ ਇੱਕ ਤਰਬੂਜ ਚੁੱਕਿਆ ਅਤੇ ਕਾਰ ਦੇ ਕੋਲ ਆ ਗਈ। ਉਸ ਨੇ ਬੱਚੇ ਨੂੰ ਪਿਆਰ ਨਾਲ ਕਿਹਾ, "ਬੇਟਾ, ਤੇਰਾ ਕੀ ਨਾਂ ਹੈ?" ਬੱਚਾ ਹੱਸਦਾ ਹੋਇਆ ਆਪਣਾ ਨਾਂ ਦੱਸਦਾ ਹੈ। ਵਿਨੋਦ ਜੀ ਦੀ ਪਤਨੀ ਨੇ ਮੌਕੇ ਦਾ ਫਾਇਦਾ ਚੁੱਕਦਿਆਂ ਕਿਹਾ, "ਛੋਟੇ ਭਰਾ ਲਈ 40 ਵਿੱਚ ਦੇ ਦਿਓ।" ਕੁੜੀ ਨੇ ਪਿਆਰ ਭਰੀ ਨਜ਼ਰ ਨਾਲ ਦੇਖਿਆ ਤੇ ਕਿਹਾ, "ਠੀਕ ਹੈ, ਜੇ ਭਰਾ ਵਾਲੀ ਗੱਲ ਹੈ ਤਾਂ ਤੁਸੀਂ ਭਰਾ ਲਈ ਲੈ ਜਾਓ।" ਉਸ ਨੇ ਬੱਚੇ ਦੇ ਹੱਥ ਵਿੱਚ ਤਰਬੂਜ ਰੱਖ ਦਿੱਤਾ, ਪਰ ਛੋਟਾ ਬੱਚਾ ਤਰਬੂਜ ਸੰਭਾਲ ਨਹੀਂ ਪਾਇਆ ਅਤੇ ਤਰਬੂਜ ਹੇਠਾਂ ਡਿੱਗ ਕੇ ਟੁੱਟ ਗਿਆ। ਕੁੜੀ ਨੇ ਤੁਰੰਤ ਕਿਹਾ, "ਕੋਈ ਗੱਲ ਨਹੀਂ, ਮੈਂ ਦੂਜਾ ਤਰਬੂਜ ਲੈ ਆਉਂਦੀ ਹਾਂ।" ਵਿਨੋਦ ਜੀ ਦੀ ਪਤਨੀ ਨੇ ਮਨ੍ਹਾ ਕਰਦਿਆਂ ਕਿਹਾ, "ਨਹੀਂ, ਇਹ ਸਾਡੀ ਗਲਤੀ ਸੀ, ਅਸੀਂ ਦੂਜਾ ਨਹੀਂ ਲਵਾਂਗੇ।" ਪਰ ਕੁੜੀ ਨੇ ਕਿਹਾ, "ਮੈਂ ਤਾਂ ਆਪਣੇ ਭਰਾ ਨੂੰ ਦਿੱਤਾ ਸੀ, ਮੈਨੂੰ ਲੱਗਿਆ ਉਹ ਸੰਭਾਲ ਲਵੇਗਾ।" ਇਹ ਕਹਿੰਦੇ ਕਹਿੰਦੇ ਕੁੜੀ ਦੀਆਂ ਅੱਖਾਂ ਭਰ ਆਈਆਂ। ਉਹ ਬੋਲੀ, "ਮੇਰਾ ਵੀ ਇੱਕ ਭਰਾ ਸੀ, 2 ਸਾਲ ਦਾ ਸੀ। ਕੁਝ ਸਮੇਂ ਪਹਿਲਾਂ ਉਸ ਦਾ ਜਨਮਦਿਨ ਮਨਾਇਆ ਸੀ, ਪਰ ਫਿਰ ਉਸ ਨੂੰ ਬੁਖਾਰ ਹੋ ਗਿਆ ਅਤੇ ਹਸਪਤਾਲ ਲੈ ਜਾਣ ਤੋਂ ਪਹਿਲਾਂ ਉਹ ਸਾਨੂੰ ਛੱਡ ਕੇ ਚਲਾ ਗਿਆ।" ਇਹ ਸੁਣ ਕੇ ਵਿਨੋਦ ਜੀ ਅਤੇ ਉਹਨਾਂ ਦੀ ਪਤਨੀ ਚੁੱਪ ਰਹਿ ਗਏ। ਕੁੜੀ ਨੇ ਫੇਰ ਕਿਹਾ, "ਭਰਾ ਨੂੰ ਮੈਂ ਖੁਸ਼ੀ ਨਾਲ ਤਰਬੂਜ ਦਿੱਤਾ ਸੀ, ਮੈਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈ।" ਵਿਨੋਦ ਜੀ ਦੀ ਪਤਨੀ ਨੇ ਉਸ ਨੂੰ 100 ਰੁਪਏ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਮਨ੍ਹਾ ਕਰ ਦਿੱਤਾ। ਉਸ ਨੇ ਕਿਹਾ, "ਰਿਸ਼ਤਿਆਂ ਵਿੱਚ ਨਫਾ ਨੁਕਸਾਨ ਨਹੀਂ ਦੇਖਿਆ ਜਾਂਦਾ, ਤੁਸੀਂ ਮੇਰੇ ਭਰਾ ਦੀ ਯਾਦ ਦਵਾਈ, ਇਹੀ ਬਹੁਤ ਹੈ।" ਜਾਂਦਿਆਂ ਸਮੇਂ ਵਿਨੋਦ ਜੀ ਦੀ ਪਤਨੀ ਨੇ ਗੱਡੀ ਵਿੱਚ ਪਿਆ ਤੋਹਫ਼ਾ, ਇੱਕ ਛੋਟੀ ਅੰਗੂਠੀ ਜੋ ਉਹਨਾਂ ਨੇ ਆਪਣੇ ਰਿਸ਼ਤੇਦਾਰ ਦੀ ਧੀ ਲਈ ਖਰੀਦਿਆ ਸੀ, ਕੱਢ ਕੇ ਕੁੜੀ ਨੂੰ ਦੇ ਦਿੱਤੀ। ਕੁੜੀ ਹੈਰਾਨ ਹੋ ਕੇ ਬੋਲੀ, "ਮੈਡਮ, ਮੈਂ ਇਸ ਦਾ ਕੀ ਕਰਾਂਗੀ?" ਪਤਨੀ ਨੇ ਪਿਆਰ ਨਾਲ ਕਿਹਾ, "ਇਸ ਨੂੰ ਰੱਖ ਲਓ, ਤੁਸੀਂ ਮੇਰੇ ਬੇਟੇ ਨੂੰ ਭਰਾ ਕਿਹਾ ਤਾਂ ਮੈਂ ਤੁਹਾਡੀ ਮਾਂ ਵਰਗੀ ਹੋ ਗਈ। ਇਹ ਮੇਰੀ ਤਰਫੋਂ ਇੱਕ ਤੋਹਫ਼ਾ ਹੈ।" ਵਿਨੋਦ ਜੀ ਦੀ ਗੱਡੀ ਅੱਗੇ ਵਧ ਗਈ। ਰਾਹ ਵਿੱਚ ਵਿਨੋਦ ਜੀ ਸੋਚਣ ਲੱਗੇ, ਮੇਰੀ ਪਤਨੀ ਛੋਟੀਆਂ-ਛੋਟੀਆਂ ਗੱਲਾਂ 'ਤੇ ਭਾਅ ਤੈਅ ਕਰਦੀ ਸੀ ਅਤੇ ਹੁਣ ਇੱਕ ਅੰਗੂਠੀ ਦੇ ਕੇ ਆ ਗਈ। ਜਜ਼ਬਾਤ ਵੀ ਕੀ ਕਮਾਲ ਦੀ ਚੀਜ਼ ਹੁੰਦੇ ਨੇ। ਤਦ ਵਿਨੋਦ ਜੀ ਨੂੰ ਉਸ ਕੁੜੀ ਦੀ ਇੱਕ ਗੱਲ ਯਾਦ ਆਈ, ਰਿਸ਼ਤਿਆਂ ਵਿੱਚ ਨਫ਼ਾ ਨੁਕਸਾਨ ਨਹੀਂ ਦੇਖਿਆ ਜਾਂਦਾ। ਵਿਨੋਦ ਜੀ ਨੇ ਤੁਰੰਤ ਆਪਣੇ ਵੱਡੇ ਭਰਾ ਨੂੰ ਫੋਨ ਕੀਤਾ, ਜਿਨ੍ਹਾਂ ਨਾਲ ਜਾਇਦਾਦ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ। ਉਸ ਨੇ ਕਿਹਾ, "ਭਾਜੀ, ਛੋਟੀ ਮਾਰਕੀਟ ਵਾਲੀ ਦੁਕਾਨ ਮੈਨੂੰ ਠੀਕ ਹੈ, ਵੱਡੀ ਦੁਕਾਨ ਤੁਸੀਂ ਰੱਖ ਲਵੋ।" ਭਰਾ ਨੇ ਹੈਰਾਨ ਹੋ ਕੇ ਪੁੱਛਿਆ, "ਤੈਨੂੰ ਕੀ ਹੋ ਗਿਆ ਅਚਾਨਕ?" ਵਿਨੋਦ ਜੀ ਨੇ ਭਾਵੁਕ ਹੋ ਕੇ ਕਿਹਾ, "ਭਾਜੀ, ਮੈਨੂੰ ਹੁਣ ਸਮਝ ਆ ਗਿਆ ਕਿ ਰਿਸ਼ਤਿਆਂ ਵਿੱਚ ਨਫ਼ਾ ਨੁਕਸਾਨ ਨਹੀਂ ਦੇਖਿਆ ਜਾਂਦਾ।" ਉੱਧਰੋਂ ਭਰਾ ਦੀ ਆਵਾਜ਼ ਆਈ, "ਛੋਟੇ, ਤੂੰ ਅੱਜ ਪਹਿਲੀ ਵਾਰ ਮੇਰੇ ਦਿਲ ਦੀ ਗੱਲ ਕਰ ਰਿਹਾ ਹੈ। ਚੱਲ ਸਾਰਾ ਮਾਮਲਾ ਬੈਠ ਕੇ ਸੁਲਝਾ ਲਈਏ।" ਇਹ ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਤਿਆਗ ਅਤੇ ਪਰਿਵਾਰ ਦੀ ਇਹ ਛੋਟੀ ਜਿਹੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਤਿਆਗ ਅਤੇ ਪਿਆਰ ਹੀ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਂਦੇ ਨੇ। ਰਿਸ਼ਤਿਆਂ ਵਿੱਚ ਕਦੇ ਵੀ ਨਫ਼ਾ ਨੁਕਸਾਨ ਦਾ ਹਿਸਾਬ ਨਹੀਂ ਕਰਨਾ ਚਾਹੀਦਾ। ਰਿਸ਼ਤੇ ਤਿਆਗ ਅਤੇ ਸਮਝ ਨਾਲ ਨਿਭਾਏ ਜਾਂਦੇ ਨੇ, ਨਫ਼ਾ ਨੁਕਸਾਨ ਨਾਲ ਨਹੀਂ। ਰਿਸ਼ਤੇ ਪੈਸਿਆਂ, ਹਿਸਾਬ ਕਿਤਾਬ ਤੇ ਨਫ਼ਾ ਨੁਕਸਾਨ ਤੋਂ ਉੱਪਰ ਹੁੰਦੇ ਨੇ। ਇੱਕ ਛੋਟੀ ਜਿਹੀ ਘਟਨਾ ਕਈ ਵਾਰ ਜ਼ਿੰਦਗੀ ਦੇ ਵੱਡੇ ਸਬਕ ਸਿਖਾ ਦਿੰਦੀ ਹੈ। ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣ ਲਈ ਤਿਆਗ, ਸਮਝਦਾਰੀ ਅਤੇ ਪਿਆਰ ਦੀ ਲੋੜ ਹੁੰਦੀ ਹੈ। ਜਿਵੇਂ ਵਿਨੋਦ ਜੀ ਨੂੰ ਉਸ ਕੁੜੀ ਦੀ ਸਾਦਗੀ ਅਤੇ ਭਾਵਨਾ ਨੇ ਇਸ ਗੱਲ ਦਾ ਅਹਿਸਾਸ ਕਰਵਾ ਦਿੱਤਾ ਕਿ ਜ਼ਿੰਦਗੀ ਵਿੱਚ ਰਿਸ਼ਤੇ ਨਫ਼ਾ ਨੁਕਸਾਨ ਦੇ ਹਿਸਾਬ ਤੋਂ ਬਹੁਤ ਵੱਡੇ ਹੁੰਦੇ ਨੇ। ਰਿਸ਼ਤਿਆਂ ਦੀ ਖੂਬਸੂਰਤੀ ਤਿਆਗ ਵਿੱਚ ਹੈ, ਜਿੱਥੇ ਹਿਸਾਬ ਕਿਤਾਬ ਦੀ ਕੋਈ ਜਗ੍ਹਾ ਨਹੀਂ ਹੁੰਦੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।